ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀ ਦੀਪਕ ਪਰਮਾਰ IPS ਅਤੇ ਐਸਪੀਡੀ ਸਾਹਿਬ ਸ਼੍ਰੀ ਅਜੇ ਗਾਂਧੀ IPS SPD ਸਾਹਿਬ ਵੱਲੋਂ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਕਿਉਂਕਿ ਚੋਣ ਜੱਪਾ ਲੱਗੂ ਆ ਨਸ਼ੇ ਵਿਰੁੱਧ ਮਹਿੰਮਾ ਜਿਹੜੇ ਅੰਸਰ ਚਲਾਈ ਦੇ ਤਹਿਤ ਇੰਸਪੈਕਟਰ ਜਸਵਿੰਦਰ ਸਿੰਘ ਇਚਾਰਜ ਸੀਏ1 ਠੰਡਾ ਦੀ ਟੀਮ ਨੇ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਵਾ ਪਿੰਡ ਬਜਵਣ ਤੋਂ ਇਹ ਦੋਸ਼ੀ ਨੇ ਅਮਰਤ ਸਿੰਘ ਦੁਨੀ ਚੰਦ ਵਕੀਲ ਸਿੰਘ ਤੇ ਜਸਵਿੰਦਰ ਸਿੰਘ ਇਹਦੇ ਵਿੱਚ ਜਿਹੜਾ ਦੋਸ਼ੀ ਅਮਰਤ ਸਿੰਘ ਆ ਇਹਦੇ ਚਾਰ ਮੁਕੱਦਮੇ ਪਹਿਲਾਂ ਵੀ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ ਤੇ ਇਹਨਾਂ ਨੂੰ ਸਿਫਟ ਕਾਰ ਪੀਵੀ03ਬੀਕੇ1638 ਦੇ ਨਾਲ ਕਾਬੂ ਕੀਤਾ ਤੇ ਇਹਨਾਂ ਤੋਂ 100 ਗ੍ਰਾਮ ਹਿਰੋਇਨ ਬਰਾਮਦ ਕੀਤੀ ਆ ਇਹ ਚਾਰਾਂ ਦਾ ਆਪਸ ਵਿੱਚ ਸਬੰਧ ਕੀ ਨਹੀਂ ਉਹ ਅਸੀਂ ਤਸਦੀਕ ਕਰ ਰਹੇ ਹਾਂ ਕਿਉਂਕਿ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਹੈਗੇ ਅਮਰਤ ਸਿੰਘ ਤੇ ਦੁਨੀ ਚੰਦ ਇਹ ਤਰਨਤਾਂ ਦੇ ਰਹਿਣ ਵਾਲੇ ਆ ਪਿੰਡ ਕੜੀਆ ਤੇ ਦੁਬਲੀ ਦੇ ਦੋ ਦੋਸ਼ੀ ਜਿਹੜੇ ਹੈਗੇ ਆ ਆਪਣੇ ਵਕੀਲ ਸਿੰਘ ਇਹ ਪਿੰਡ ਕਲਿਆਣ ਦਾ ਤੇ ਜਸਵਿੰਦਰ ਸਿੰਘ ਹੈਗਾ ਇਹ ਵੀ ਪਿੰਡ ਕਲਿਆਣ ਦਾ ਰਹਿਣ ਵਾਲਾ ਵਾ ਇਹਨਾਂ ਦਾ ਕੀ ਆਪਸ ਵਿੱਚ ਮਿੱਤਰਤਾ ਵਾ ਕਿਵੇਂ ਕੁਝ ਜਾਣ ਪਛਾਣਾ ਇਹ ਕਿਉਂ ਆ ਉਹ ਸਾਰੇ ਅਸੀਂ ਤਸਦੀਕ ਕਰ ਰਹੇ ਆਂ ਦੇ ਵੈਰੀਫਾਈ ਕਰ ਰਹੇ ਆਂ ਇਹਨੂੰ ਵੀ ਵੈਰੀਫਾਈ ਕਰ ਰਹੇ ਆਂ ਜੀ ਉਸ ਦੀ ਬੈਕਗ੍ਰਾਉਂਡ ਫਾਰਵਰਡ ਲਿੰਕ ਕਰ ਰਹੇ ਆਂ ਇਹਨਾਂ ਦਾ ਪੁਲਿਸ ਰਿਮਾਨ ਲੈ ਕੇ ਅਗਲੀ ਕਾਰਵਾਈ ਸਖਤ ਸਖਤ ਲਏਗੀ ਨਸ਼ੇਬ੍ਰਧ ਜਿਹੜੇ ਅਨਸਰ ਹੈ ਉਹਨਾਂ ਦਾ ਬਹੁਤ ਸਖਤੋ ਸਖਤ ਕਾਰਵਾਈ ਲਗਾਤਾਰ ਅਮਲ 'ਚ ਲਿਆਂਦੀ ਜਾਊਗੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ